ਅੱਜ ਸ਼੍ਰੀ ਬਲਵਿੰਦਰ ਕੁਮਾਰ ਜੀ ਪਿੰਡ ਤਾਜਪੁਰ ਭਗਵਾਨਪੁਰ ਵਿਖੇ ਪਹੁੰਚੇ ਆ। ਇੱਥੇ ਪਹੁੰਚਣ ਤੇ ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਹੜਾ ਤਾਜਪੁਰ ਔਰ ਭਗਵਾਨਪੁਰ ਆ, ਹਲਕੇ ਦੇ ਜਿੰਨੇ ਵੀ ਪਿੰਡ ਆ, ਚਾਹੇ ਉਹ ਸੈਨਪੁਰ ਆ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਇੱਥੋਂ ਤੁਹਾਨੂੰ ਵੱਧ ਤੋਂ ਵੱਧ ਜਿਹੜੀ ਲੀਡ ਦਵਾ ਕੇ ਇੱਥੋਂ ਭੇਜਾਂਗੇ। ਦੂਸਰੀ ਬੇਨਤੀ, ਜਿਹੜੇ ਸਾਥੀ ਜੁਝਾਰੂ ਸਾਥੀ ਆ, ਸਮਾਜ ਲਈ ਕੰਮ ਕਰਦੇ ਆ, ਜਿਨ੍ਹਾਂ ਨੇ ਆਹ ਦੋ ਦਿਨ ਸਾਂਭਣੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਅੱਜ ਦੀ ਰਾਤ ਜੇ ਸੌਣਾ ਤਾਂ ਸੌਂ ਜਾਓ, ਕੱਲ੍ਹ ਨੂੰ ਨਾ ਸੌਂਇਓ। ਇਹ ਦੋ ਦਿਨ ਜੇ ਤੁਸੀਂ ਡਟ ਕੇ ਲਾ ਲਏ ਤੇ ਤੁਹਾਡੀ ਜਿੱਤ ਪੱਕੀ ਆ। ਹੁੰਦਾ ਕੀ ਆ ਕਿ ਅਸੀਂ ਆਲੇ ਦੁਆਲੇ ਘੁੰਮਦੇ ਰਹਿੰਦੇ ਆ, ਲੇਕਿਨ ਆਪਣੇ ਜਿਹੜਾ ਆਂਢ ਔਰ ਗੁਆਂਢ ਆ, ਇੱਧਰਲਾ ਪਾਸਾ ਤੇ ਇੱਧਰਲਾ ਪਾਸਾ, ਉਹ ਨਹੀਂ ਆਪਾਂ ਦੇਖਦੇ। ਸਾਨੂੰ ਚਾਹੀਦਾ ਵੀ ਜਿੱਥੇ ਸਾਡਾ ਘਰ ਆ, ਉਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਵੋਟਾਂ ਆ, ਹੋ ਸਕਦਾ ਕਿਸੇ ਕਾਰਨ ਸਾਡੇ ਤੋਂ ਨਾਰਾਜ਼ ਹੋਵੇ, ਲੇਕਿਨ ਇਹ ਸਮਾਜ ਦੀ ਗੱਲ ਆ। ਇਹਦੇ ਵਾਸਤੇ ਆਪਾਂ ਨੂੰ ਨਾਰਾਜ਼ਗੀ ਛੱਡ ਕੇ ਉਹ ਆਂਢ ਜਿਹੜਾ ਗੁਆਂਢ ਆ, ਉਹਨਾਂ ਨੂੰ ਆਪਾਂ ਮਨਾਉਣਾ ਆ, ਉਹਨਾਂ ਨੂੰ ਆਪਾਂ ਆਪਣੇ ਵੱਲ ਲਿਆਉਣਾ ਆ ਤੇ ਆਪਾਂ ਜਿਹੜੀ ਵੋਟ ਆ ਉਹ ਹਾਥੀ ਦੇ ਨਿਸ਼ਾਨ ਤੇ ਪਵਾ ਸਕੀਏ। ਕੱਲੀ ਕੱਲੀ ਵੋਟ ਦੇਖੋ, ਬਲਵਿੰਦਰ ਕੁਮਾਰ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਤਕਰੀਬਨ ਦੋ ਲੱਖ ਪੰਜ ਛੇ ਹਜ਼ਾਰ ਵੋਟ ਲੈ ਗਏ ਸੀ। ਸਾਨੂੰ ਅੱਜ ਵੋਟ ਚਾਹੀਦੀ ਆ ਪੌਣੇ ਤਿੰਨ ਲੱਖ, ਫਰਕ ਕੁਝ ਜ਼ਿਆਦਾ ਨਹੀਂਗਾ ਸਾਡੇ ਕੋਲ। ਜੇ ਅਸੀਂ ਕੱਲ੍ਹ ਦੇ ਦਿਨ ਦੇ ਵਿੱਚ ਹਰ ਪਿੰਡ ਦੇ ਵਿੱਚ ਤੀਹ ਤੋਂ ਪੰਜਾਹ ਦੇ ਵਿੱਚ ਵਿੱਚ ਵੋਟਾਂ ਜੋੜ ਲਈਆਂ ਨਾ, ਤੇ ਸਾਡੇ ਮੁਕਾਬਲੇ ਕੋਈ ਨਹੀਂਗਾ, ਅਸੀਂ ਜਿੱਤਦੇ ਪਏ ਆ। ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਆ ਤੇ ਅਸੀਂ ਕੱਲ੍ਹ ਜਾਂ ਪਰਸੋਂ ਦੇ ਵਿੱਚ ਜਿੰਨੀਆਂ ਵੋਟਾਂ ਆਪਣੀਆਂ ਹੈਗੀਆਂ ਉਹ ਤਾਂ ਹੈਗੀਆਂ ਹੈਗੀਆਂ, ਲੇਕਿਨ ਪੰਜਾਹ ਸੱਠ ਵੋਟਾਂ ਅਸੀਂ ਹੋਰ ਜੋੜਨੀਆਂ ਹਰ ਪਿੰਡ ਦੇ ਵਿੱਚ। ਇਹਦੇ ਨਾਲ ਜਿਹੜਾ ਆਪਣਾ ਵੋਟ ਬੈਂਕ ਆ, ਤਕਰੀਬਨ ਸੱਤਰ ਤੋਂ ਅੱਸੀ ਹਜ਼ਾਰ ਵੋਟ ਆਪਾਂ ਹੋਰ ਵੱਧ ਲੈ ਸਕਦੇ ਆ। ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਆ। ਠੀਕ ਹੈ, ਜਜ਼ਬਾ ਬਹੁਤ ਆ ਤੇ ਇਹ ਸੋਚਣਾ ਵੀ ਬਹੁਤ ਆ, ਸਮਝਣਾ ਵੀ ਬਹੁਤ ਆ। ਸੋ ਮੇਰੀ ਬੇਨਤੀ ਆ ਵੀ ਆਪਾਂ ਜਿਹੜਾ ਕੱਲ੍ਹ ਦਾ ਦਿਨ ਆ ਉਹ ਆਪਾਂ ਡਟ ਕੇ ਔਰ ਕੱਲ੍ਹ ਦੀ ਰਾਤ ਇਹ ਆਪਾਂ ਸੰਭਾਲਣਾ ਆ। ਇਹ ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪ ਜੀ ਤੋਂ ਰਜਾ ਲੈਣਾ ਹੈ। ਜੈ ਭੀਮ, ਜੈ ਭਾਰਤ।